ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਜਿੱਦਾਂ ਅੱਗੇ ਤੁਹਾਨੂੰ ਸਾਰੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਅਪਡੇਟ, ਰੋਜ਼ ਠੱਗੀਆਂ ਵੱਜਦੀਆਂ ਆ, ਬਹੁਤ ਸਾਰੇ ਫੋਨ ਆਉਂਦੇ ਆ, ਬਹੁਤ ਲੋਕਾਂ ਦੇ ਅਕਾਊਂਟ ਖਾਲੀ ਹੋ ਜਾਂਦੇ ਆ। ਬੜੀ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਇੱਕ ਮਿੰਟ ਦੇ ਵਿੱਚ ਕਿਸੇ ਹੋਰ ਦੇ ਅਕਾਊਂਟ ਚੱਲ ਜਾਂਦਾ ਆ। ਹੁਣੇ ਹੁਣੇ ਜਸਟ ਜਦੋਂ ਵੀਡੀਓ ਬਣਦੀ ਪਈ ਆ 10 ਤਰੀਕ ਨੂੰ ਸਵੇਰੇ ਹੁਣ 11 ਵਜੇ ਆ, ਤੇ ਸਾਡੀ ਭੂਆ ਆਈ ਸੀਗੀ ਇੱਥੇ ਆਪਣੇ ਪੇਕੇ ਘਰ, ਤੇ ਇਹਦਾ ਵੀ ਫੋਨ ਚੱਲਦਾ ਪਿਆ ਸੀਗਾ, ਤੇ ਇਹਦਾ ਭਤੀਜਾ ਬਣ ਕੇ ਕੋਈ ਫੋਨ ਕਰ ਰਿਹਾ ਸੀ।
ਕੈਨੇਡਿਓਂ ਆਇਆ, ਕੈਨੇਡੇ ਤੋਂ।
ਕੈਨੇਡਾ ਤੋਂ। ਕਹਿੰਦਾ ਮੈਂ ਕੈਨੇਡਾ ਤੋਂ ਬੋਲਦਾ, ਤੇਰਾ ਭਤੀਜਾ ਆ ਭੂਆ,
ਤੇ ਮੇਰੇ ਦੋਸਤ ਦੀ ਹੈ ਨਾ ਬਹੁਤ ਪਿਆਰ ਆ, ਤਾਂ ਉਹਦੀ ਮੰਮੀ ਬਿਮਾਰ ਆ, ਤਾਂ ਮੈਨੂੰ ਪੈਸੇ ਘੱਲ ਦਿਓ ਉਹਦੇ ਅਕਾਊਂਟ 'ਚ।
ਪਹਿਲਾਂ 7 ਲੱਖ ਤੈਨੂੰ
ਅਕਾਊਂਟ 'ਚ ਘੱਲ ਦੇ,
ਤੇ ਪਹਿਲਾਂ 7 ਲੱਖ ਕਿਸੇ ਕੋਲ ਗੱਲ ਨਾ ਕਰੀ, ਕਿਸੇ ਭੈਣ ਭਰਾ ਨੂੰ ਨਾ ਦੱਸੀ।
ਪਾਇਆ।
7,20,000 ਰੁਪਇਆ ਤੈਨੂੰ ਪਾਤਾ, ਜਿਹਦੇ ਵਿੱਚੋਂ 50,000 ਭੂਆ ਜੀ ਤੇਰਾ ਆ ਤੇ ਬਾਕੀ ਪੈਸੇ ਹੈਗੇ ਆ ਮੇਰੇ ਦੋਸਤ ਦੀ ਮੰਮੀ ਨੂੰ ਹੁਣੇ ਹੁਣੇ ਪਾ ਦੇ, ਮੈਂ ਤੈਨੂੰ ਨੰਬਰ ਘੱਲ ਦਿੰਦਾ ਆ ਦੋਸਤ ਦੇ।
ਉਹਦੇ ਅਕਾਊਂਟ 'ਚ ਪਾ ਦੇ।
ਤਾਂ ਉਹਨੇ ਫਿਰ ਮੈਨੂੰ ਫੋਨ ਕੀਤਾ ਦੋਸਤ ਨੇ, ਉਹ ਮੁੰਡੇ ਦੇ ਦੋਸਤ ਨੇ, ਉਹ ਕਹਿੰਦਾ ਆ ਵੀ ਮੇਰੀ ਮੰਮੀ ਬਹੁਤ ਜ਼ਿਆਦਾ ਬਿਮਾਰ ਆ, ਸਖਤ ਬਿਮਾਰ ਆ, ਫੇਰ ਅੱਗ ਲਾਉਣੀ ਮੈਂ ਪੈਸਾ, ਛੇਤੀ ਛੇਤੀ ਹੁਣੇ ਪਾ ਦੇ।
ਛੇਤੀ ਪਾ ਦੇ ਹੁਣੇ।
ਮੈਂ ਕਿਹਾ ਵੀ ਮੇਰੇ ਕੋਲ ਪੈਸੇ ਨਹੀਂ ਮੈਂ ਘੱਲ ਸਕਦੀ, ਮੈਂ ਆਈ ਹਾਂ ਵਾਂਢੇ, ਤੇ ਤੁਸੀਂ ਕਹਿੰਦਾ ਅਭੀ ਤਾਂ ਅਭੀ ਪੈਸੇ ਘੱਲ ਦਿਓ, ਤਾਂ ਫੇਰ ਮੈਂ ਕੀ ਕਰਨਾ ਆ?
ਇਹ ਤਾਂ ਗਾਂਹ ਸਕੀਮਾਂ ਲਾਉਣ ਲੱਗ ਪਈ।
ਮੈਂ ਕਿਹਾ ਸੋਮਵਾਰ ਤੱਕ ਮੈਂ ਘੱਲ ਦੂੰ। ਤਾਂ ਅਚਾਨਕ ਮੇਰੀ ਭਤੀਜੀ ਆਈ ਤਾਂ ਉਹਨੇ ਦੇਖਿਆ, ਉਹ ਕਹਿੰਦੀ ਭੂਆ ਜੀ ਹੋਰ ਤਾਂ ਨਹੀਂ ਨੰਬਰ ਦਿੱਤਾ? ਮੈਂ ਕਿਹਾ ਹੋਰ ਕੋਈ ਨਹੀਂ ਦਿੱਤਾ, ਮੈਂ ਅਕਾਊਂਟ ਨੰਬਰ ਦਿੱਤਾ।
ਅਕਾਊਂਟ ਨੰਬਰ ਦਿੱਤਾ।
ਕਹਿੰਦੀ ਏਦਾਂ ਨਹੀਂ ਨਿਕਲ ਸਕਦੇ ਪੈਸੇ। ਮੈਂ ਬਚ ਗਈ ਤਾਂ ਤੁਸੀਂ ਭੈਣ ਭਰਾ ਸਾਰੇ ਬਚੋ।
ਸਾਰੇ ਬਚੋ ਬਿਲਕੁਲ।
ਹਾਂ,
ਰੋਜ਼ ਇਦਾਂ ਦੇ ਫੋਨ ਬਹੁਤ ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਨੂੰ ਆਉਂਦੇ ਆ, ਤੇ ਸਾਡੀਆਂ ਜਿਹੜੀਆਂ ਮਾਤਾਵਾਂ ਭੈਣਾਂ ਬਹੁਤ ਭੋਲੀਆਂ, ਜਿੱਦਾਂ ਸਾਡੀ ਭੂਆ ਬਹੁਤ ਭੋਲੀ ਆ, ਤੇ ਇਹਨੂੰ ਲੱਗਾ ਮੇਰਾ ਵਾਕਈ ਕੋਈ ਭਤੀਜਾ ਬੋਲਦਾ ਆ, ਤੇ ਇਹ ਕੱਲੀ ਲੁਕ ਲੁਕ ਕੇ ਗੱਲਾਂ ਕਰਦੀ।
ਹਾਏ, ਇਹ ਤਾਂ ਦਰਵਾਜ਼ੇ ਚੋਂ ਬਾਹਰ ਹੀ ਨਿਕਲੇ ਕਈ ਤਾਂ ਸਾਰੇ
7 ਲੱਖ ਰੁਪਈਆ ਮੈਨੂੰ ਲੱਗਾ ਹੁਣ ਤਾਂ ਕਿਸੇ ਨੂੰ ਪਤਾ ਨਾ ਲੱਗੇ।
ਪਾਤਾ।
ਤੇ ਬੇਨਤੀ ਆ ਸਾਰਿਆਂ ਨੂੰ ਕਿ ਇਦਾਂ ਦਾ ਕੋਈ ਵੀ ਕਾਲ ਆਉਂਦੀ ਆ, ਉਹ ਤੁਹਾਡਾ ਸਾਰਾ ਡਾਟਾ ਕੱਢਿਆ ਹੁੰਦਾ, ਤੁਹਾਡਾ ਨਾਮ, ਪਿੰਡ, ਤੇ ਕੋਈ ਨਾ ਕੋਈ ਰਿਸ਼ਤੇਦਾਰ ਬਣ ਕੇ ਉਹ ਫੋਨ ਕਰ ਦਿੰਦੇ ਆ।
ਪਾਤਾ।
ਇਦਾਂ ਦੀ ਫਰਾਡ ਕਾਲਾਂ ਤੋਂ ਬਚੋ। ਤੁਹਾਨੂੰ 10 ਲੱਖ ਆਵੇ, ਤੁਹਾਨੂੰ 20 ਲੱਖ ਆਵੇ, ਤਾਂ ਉਹ ਤੁਹਾਨੂੰ ਲਾਲਚ ਦਿੰਦੇ ਆ, ਤੇ ਇਸ ਚੀਜ਼ ਤੋਂ ਬਚੋ, ਆਪਣਾ ਜਿਹੜਾ ਮਿਹਨਤ ਨਾਲ ਕਮਾਇਆ ਪੈਸਾ ਬਚਾਓ।
ਸਹੀ ਗੱਲ ਆ।
ਇੰਨੀਆਂ ਕੁ ਬੇਨਤੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਰੋਜ਼ ਦੀ ਗੱਲ ਆ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰੇਕ ਦੇ ਫੋਨ 'ਚ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।